ਹੈਲੋ ਜੀ, ਸਵਾਗਤ ਹੈ ਤੁਹਾਡਾ ਮੇਰੇ ਕੌਰ ਮਾਨ ਮਿੰਨੀ ਬਲੌਗ ਚੈਨਲ ਤੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹਾਂਜੀ, ਅਸੀਂ ਚੱਲੇ ਹਾਂ ਗੁਰੂ ਘਰ, ਪਿੰਡ ਦੇ ਗੁਰੂ ਘਰ 'ਚ ਜਾ ਰਹੇ ਹਾਂ। ਅਸੀਂ ਹੁਣ ਰਸਤੇ 'ਚ ਜਾ ਰਹੇ ਹਾਂਗੇ। ਤੇ ਇਹ ਸ਼ਾਮ ਦਾ ਵੇਲ ਹੈਗਾ, ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਛੇ। ਹਾਂਜੀ, ਅਸੀਂ ਗੁਰੂ ਘਰ ਪਹੁੰਚ ਗਏ। ਇਹ ਸਾਡੇ ਪਿੰਡ ਦਾ ਗੁਰੂ ਘਰ ਹੈਗਾ। ਇਹ ਗੁਰੂ ਘਰ ਅੱਗੇ ਡਿਊਟੀ ਬਣੀ ਹੁੰਦੀ ਹੈ, ਉਹ ਹੈ। ਅਸੀਂ ਹਰ ਰੋਜ਼ ਸ਼ਾਮ ਨੂੰ ਹੀ ਗੁਰੂ ਘਰ ਜਾਂਦੇ ਹੈਗੇ। ਹਾਂਜੀ, ਹੁਣ ਅਸੀਂ ਅੰਦਰ ਦਰਬਾਰ ਸਾਹਿਬ 'ਚ ਮੱਥਾ ਟੇਕਣ ਜਾ ਰਹੇ ਹੈਗੇ। ਇਹ ਛੇਵੇਂ ਪਾਤਸ਼ਾਹੀ ਸ਼੍ਰੀ ਹਰਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰੂ ਘਰ ਹੈਗਾ, ਬੰਦੀ ਛੋੜ ਗੁਰੂ ਘਰ। ਹਾਂਜੀ, ਅਸੀਂ ਮੱਥਾ ਟੇਕ ਲਿਆ ਬੈਠ ਕੇ। ਸਵੇਰੇ ਤਾਂ ਹੈ ਨਾ ਟਾਈਮ ਨਹੀਂ ਲੱਗਦਾ, ਕਿਉਂਕਿ ਬੱਚਾ ਸਕੂਲ ਤੋਰਨਾ ਹੁੰਦਾ ਹੈਗਾ, ਘਰ ਦੇ ਹੋਰ ਕੰਮ ਹੋ ਜਾਂਦੇ ਨੇ, ਇਸ ਲਈ ਅਸੀਂ ਸ਼ਾਮ ਨੂੰ ਹੀ ਮੱਥਾ ਟੇਕ ਕੇ ਆਉਂਦੇ ਹਾਂ ਗੁਰੂ ਘਰ। ਹਾਂਜੀ, ਇੱਥੇ ਬਾਬਾ ਜੀ ਦੇਗ ਦਿੰਦੇ ਨੇ। ਹਾਂਜੀ, ਹੁਣ ਅਸੀਂ ਚੱਲ ਪਿਆ ਘਰ ਨੂੰ ਵਾਪਿਸ। ਇਹ ਸਾਡੇ ਪਿੰਡ ਦਾ ਖੂਹ ਹੈ, ਬਹੁਤ ਪੁਰਾਣਾ ਖੂਹ ਹੈ ਇਹ। ਹੁਣ ਇਹਦੇ ਉੱਤੇ ਜਾਲ ਪਾਇਆ ਹੋਇਆ ਹੈ। ਪਹਿਲਾਂ ਇਹ ਬਿਨਾਂ ਜਾਲ ਤੋਂ ਸੀ, ਲੋਕ ਇਹਦੇ ਵਿੱਚੋਂ ਪਾਣੀ ਕੱਢਦੇ ਹੁੰਦੇ ਸੀ। ਫਿਰ ਉਸ ਤੋਂ ਬਾਅਦ ਜਦੋਂ ਵੀ ਇਹਦੇ ਵਿੱਚ ਇੱਕ ਦੋ ਜਾਣੇ ਡਿੱਗ ਕੇ ਹੈ ਨਾ ਮਰ ਗਏ ਸੀ, ਫਿਰ ਉਸ ਤੋਂ ਬਾਅਦ ਇਹਦੇ 'ਤੇ ਜਾਲ ਪਾਤਾ। ਹਾਂਜੀ, ਇਹ ਸਾਡੇ ਪਿੰਡ ਦਾ ਤਕੀਆ। ਕਈ ਪਿੰਡਾਂ 'ਚ ਇਹਨਾਂ ਨੂੰ ਸੱਥ ਵੀ ਕਿਹਾ ਜਾਂਦਾ ਇਸ ਨੂੰ, ਪਰ ਸਾਡੇ ਪਿੰਡ 'ਚ ਇਹਨੂੰ ਤਕੀਆ ਕਿਹਾ ਜਾਂਦਾ ਹੈਗਾ। ਪਹਿਲਾਂ ਕਹਿੰਦੇ ਜਦੋਂ ਪਿੰਡਾਂ ਨੂੰ ਬਾ ਗੇਟ ਲੱਗਦੇ ਹੁੰਦੇ ਸੀ ਹੈ ਨਾ, ਉਦੋਂ ਸਾਰਾ ਪਿੰਡ ਇਹਦੇ ਵਿੱਚ ਦੀ ਉਹ ਲੰਘਦਾ ਹੁੰਦਾ ਸੀ, ਇੱਥੇ ਗੇਟ ਲੱਗ ਜਾਂਦਾ ਸੀਗਾ। ਬਹੁਤ ਜ਼ਿਆਦਾ ਪੁਰਾਣਾ ਹੈ, ਹਜੇ ਵੀ ਉਵੇਂ ਖੜ੍ਹਾ ਇਹ, ਕਿਉਂਕਿ ਇਹਦੀ ਸਾਂਭ ਸੰਭਾਲ ਹੁੰਦੀ ਰਹਿੰਦੀ ਹੈ। ਇਹਦੇ ਵਿੱਚ ਬੈਠ ਕੇ ਬਾਬੇ ਹੱਥ ਨੇ ਤਾਸ਼ ਕੁੱਟਦੇ ਹੁੰਦੇ ਨੇਗੇ।
ਤੁਹਾਡੇ ਪਿੰਡ 'ਚ ਇਹਨੂੰ ਤੁਸੀਂ ਸੱਥ ਕਹਿੰਦੇ ਹੋ ਕਿ ਤਕੀਆ ਕਹਿੰਦੇ ਹੋ? ਪਲੀਜ਼ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਕਾਫੀ ਪੁਰਾਣਾ ਇਹ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਤੇ ਪਲੀਜ਼ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਤੁਹਾਡੇ ਪਿੰਡ 'ਚ ਤੁਸੀਂ ਇਸ ਨੂੰ ਦਰਵਾਜ਼ਾ ਕਹਿੰਦੇ ਹੋ ਕਿ ਤਕੀਆ ਕਹਿੰਦੇ ਹੋ ਕਿ ਸੱਥ ਕਹਿੰਦੇ ਹੋ, ਪਰ ਸਾਡੇ ਇੱਥੇ ਨਾ ਤਕੀਆ ਬੋਲਿਆ ਜਾਂਦਾ ਇਹਨੂੰ। ਜਦੋਂ ਵੀ ਕੋਈ ਇਕੱਠ ਹੁੰਦਾ ਹੈ ਨਾ, ਬਾਬਾ ਜੀ ਜਦੋਂ ਬੇਨਤੀ ਕਰਦੇ ਨੇ ਤਾਂ ਤਕੀਏ 'ਚ ਕਹਿੰਦੇ ਨੇ ਵੀ ਤਕੀਏ 'ਚ ਪਹੁੰਚੋ ਭਾਈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।